ਲੈ ਕੇ ਆਏ ਆ ਜੋ ਕਿ ਕ੍ਰਾਸ ਬਣ ਦੇ ਵਿੱਚ ਆ। ਕ੍ਰਾਸ ਬਣ ਦੇ ਵਿੱਚ ਇਹ ਹੁੰਦਾ ਹੈਗਾ ਕਿ ਜਿਹੜਾ ਇਹਦਾ ਦੁੱਧ ਆ, ਉਹਦੀ ਫੈਟ ਥੋੜੀ ਜਿਹੀ ਚੰਗੀ ਆ ਜਾਂਦੀ ਹੈ ਤੇ ਦੁੱਧ ਥੋੜਾ ਜਿਹਾ ਮਹੀਆਂ ਵਰਗਾ ਹੋ ਜਾਂਦਾ। ਤੇ ਜੇ ਬੈੜ ਦੇ ਕੱਦ ਕਾਠ ਦੀ ਤੇ ਫੇਸ ਕੁਆਲਿਟੀ ਦੀ ਗੱਲ ਕਰੋ, ਬਹੁਤ ਜ਼ਿਆਦਾ ਚੰਗੀ ਆ। ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ। ਤੇ ਰਾਤ ਦੀ ਤਿੰਨ ਤਰੀਕ ਦੇ ਇਹ ਰਾਤ ਮੰਨ ਕੇ ਚਲੋ ਨੌ ਵਜੇ ਦੀ ਸੂਈ ਵੀ ਆ ਤੇ ਰਾਤ ਨੂੰ ਇੱਕ ਵਜੇ ਦੀ ਜੇਰ ਉਹ ਬੱਠਲ ਦੇ ਥੱਲੇ ਆਪਣੀ ਰੱਖੀ ਪਈ ਹੈ। ਪ੍ਰੋਪਰ ਜੇਰ ਦੀ ਫੁੱਲ ਗਾਰੰਟੀ ਆ ਤੇ ਥਣਾ ਦੀ ਆਪਣੀ ਫੁੱਲ ਗਾਰੰਟੀ ਆ। ਤੇ ਬਾਕੀ ਗੱਲ ਤੋਂ ਪਹਿਲਾਂ ਜਿਹੜਾ ਇਹਨੇ ਜਾਨਵਰ ਦਿੱਤਾ, ਬਹੁਤ ਜ਼ਿਆਦਾ ਟੌਪ ਦਾ ਦਿੱਤਾ, ਬਹੁਤ ਹੀ ਹੈਲਦੀ ਵੱਛੀ ਦਿੱਤੀ ਆ। ਘੱਟੋ ਘੱਟ ਪੰਜਾਹ ਸੱਠ ਕਿਲੋ ਦੀ ਵੱਛੀ ਹੋਊ ਮੇਰੇ ਹਿਸਾਬ ਨਾਲ, ਪੂਰੀ ਡਬਲ ਵੱਛੀ ਦਿੱਤੀ ਆ। ਜੇ ਕੋਈ ਪਾਲਣ ਵਾਲਾ ਵੀਰ ਹੈਗਾ, ਇਹ ਮੇਰੇ ਹਿਸਾਬ ਨਾਲ ਚੰਗੇ ਸੀਮਨ ਦੀ ਵੱਛੀ ਆ। ਬਾਕੀ ਇਹਦੇ ਬਾਰੇ ਆਪਾਂ ਤੁਹਾਨੂੰ ਪੁੱਛ ਕੇ ਵੀ ਦੱਸ ਦਾਂਗੇ ਕਿਹੜਾ ਟੀਕਾ ਭਰਵਾਇਆ ਹੋਇਆ ਸੀਗਾ। ਵੱਛੀ ਬਹੁਤ ਜ਼ਿਆਦਾ ਟੌਪ ਦੀ ਦਿੱਤੀ ਆ, ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ ਵੱਛੀ ਦੀ, ਬਹੁਤ ਜ਼ਿਆਦਾ ਚੰਗੀ ਬਰੀਡ ਆ। ਬਾਕੀ ਵੱਡੀ ਬਹੁਤ ਆ ਵੱਛੀ, ਥਣ ਲੇਵੇ ਵੱਛੀ ਦਾ ਬਹੁਤ ਸੋਹਣਾ ਗੁਲਾਬੀ ਥਣ ਆ ਤੇ ਵੱਛੀ ਹੈਲਥੀ ਬਹੁਤ ਆ। ਪੰਜਾਹ ਸੱਠ ਕਿਲੋ ਵਜਨ ਦੀ ਵੱਛੀ ਹੋਊ, ਵੱਡੀ ਵੱਛੀ ਆ ਪੂਰੀ ਡਬਲ। ਤੇ ਬੈੜ ਦੀ ਗੱਲ ਕਰੀਏ, ਬੈੜ ਵੀ ਬਹੁਤ ਜ਼ਿਆਦਾ ਚੰਗੀ ਆ, ਕੱਦ ਕਾਠ ਵਾਲੀ ਆ, ਸ਼ਾਹ ਕਾਲਾ ਰੰਗ ਆ ਤੇ ਲੇਵੇ ਤੇ ਥੋੜੇ ਜਿਹੇ ਡੱਬ ਤੇ ਪੂਛ ਚਿੱਟੀ ਤੁਸੀਂ ਦੇਖ ਹੀ ਸਕਦੇ ਹੋ। ਥਣ ਲੱਗਿਆ ਜਿਵੇਂ ਗਲਾਸਾਂ ਵਰਗਾ ਹੁੰਦਾ, ਪੂਰਾ ਮੋਟਾ ਮਹੀਆਂ ਵਾਲਾ ਥਣ ਲੱਗਿਆ ਹੋਇਆ, ਚਵਾਈ ਗੂਠਿਆਂ ਵਰਗੀ ਹੈ। ਅੱਜ ਕੱਲ ਹਰੇਕ ਵੀਰ ਆਪਾਂ ਨੂੰ ਪਤਾ ਵੀ ਘਰੇ ਕਿਸੇ ਬੁੜੀਆਂ ਨੇ ਵੀ ਚੋਣੀ ਹੁੰਦੀ ਆ ਤੇ ਪਸ਼ੂ ਇੱਕ ਤਾਂ ਸੀਲ ਭਾਲਦਾ ਬੰਦਾ, ਇੱਕ ਧਾਰ ਵਧੀਆ ਹੋਵੇ। ਤੇ ਹੁਣ ਡਿਮਾਂਡ ਹਰੇਕ ਬੰਦੇ ਦੀ ਵੱਛੀਆਂ ਪਾਲਣ 'ਚ, ਨਾਲ ਉਹ ਅਗਲਾ ਕਹਿੰਦਾ ਵੀ ਵੱਛੀ ਵੀ ਨਾਲ ਜੇ ਕਿਤੇ ਹੋਵੇ ਸਾਨੂੰ ਗਾਂ ਲੈਣ ਦਾ, ਚਲੋ ਅਗਲੇ ਨੇ ਪੈਸੇ ਲਾਉਣੇ ਹੁੰਦੇ ਆ ਤਾਂ ਪਿੱਛੇ ਜਾਨਵਰਾਂ। ਹੁਣ ਇਹੀ ਵੱਛੀ ਆ, ਇਹੀ ਜੇ ਦੋ ਦੋ ਕਿਲੋ ਦੁੱਧ ਟਾਈਮ ਦਾ ਛੱਡ ਕੇ ਇਹਨੂੰ ਚੰਗਾਇਆ ਹੋਇਆ ਚੰਗਾਇਆ ਇਹਨੇ ਦਿਨਾਂ 'ਚ ਹੀ ਤਿਆਰ ਹੋ ਜਾਣਾ। ਤੇ ਬਾਕੀ ਬੈੜ ਤੁਸੀਂ ਦੇਖਦੇ, ਕੋਈ ਮੋਕਦਾ ਨਹੀਂ ਹੈਗਾ, ਕੋਈ ਉਹ ਨਹੀਂ ਹੈਗਾ, ਜਿਵੇਂ ਤਾਜੀ ਸੂਈ ਆ, ਪੁੜਾ ਚੱਕ ਲਿਆ ਨਾਲ ਦੀ ਨਾਲ ਹੀ। ਤਾਂ ਅੱਜ ਰਾਤ ਸੂਈ ਆ, ਚਾਰ ਤਰੀਕ ਨੂੰ ਆਪਾਂ ਤੜਕੇ ਦਸ ਗਿਆਰਾਂ ਵਜੇ ਵੀਡੀਓ ਬਣਾ ਰਹੇ ਆ, ਦਸ ਕੁ ਦਾ ਹੂ ਟਾਈਮ, ਨੌ ਦਸ ਦਾ। ਤੇ ਮੰਨ ਕੇ ਲਓ ਪੁੜਾ ਬੜਾ ਚੱਕ ਲਿਆ, ਜੇਰ ਦੀ ਓਕੇ ਆ, ਥਣਾ ਦੀ ਆਪਣੀ ਫੁੱਲ ਗਾਰੰਟੀ ਆ। ਬਾਕੀ ਪਿੱਛੋਂ ਆਰਡਰ ਤੁਹਾਨੂੰ ਕੁਆਲਿਟੀ ਸਾਰੀ ਚੈੱਕ ਕਰਾ ਦਿੰਨਾਗਾ। ਬਿਲਕੁਲ ਐ ਮੰਨ ਲਓ ਵੀ ਫਾੜੀਆਂ ਵਾਲਾ ਲੇਵਾ ਤੇ ਖੁੱਚਾਂ ਤੋਂ ਬਿਲਕੁਲ ਉੱਪਰ ਆ ਤੇ ਮੋਟਾ ਥਣਾ ਪੂਰਾ ਚਵਾਈ ਵਾਲਾ ਤੁਸੀਂ ਦੇਖ ਸਕਦੇ ਹੋ, ਪੂਰੀ ਟੌਪ ਦੀ ਧਾਰ ਆ ਤੇ ਖੁੱਚਾਂ ਤੋਂ ਉੱਪਰ ਆਰਡਰ ਆ। ਮਟੈਟਸ ਦੀ ਕੋਈ ਚੱਕਰ ਨਹੀਂ ਹੁੰਦਾ, ਇਹਨੂੰ ਥੋੜਾ ਜਿਹਾ ਘੱਟ ਮੰਨ ਕੇ ਚੱਲੋ ਵੀ ਆਉਂਦੀ ਆ। ਬਾਕੀ ਜਿਹੜੀਆਂ ਆਹ ਚੀਜ਼ਾਂ ਹੁੰਦੀਆਂ ਪਸ਼ੂ ਦੀਆਂ, ਆਹ ਚੀਜ਼ ਤੋਂ ਆਹ ਚੀਜ਼ ਦਾ ਗੈਪ ਬਹੁਤ ਜ਼ਿਆਦਾ ਆ, ਇਹੀ ਚੀਜ਼ਾਂ ਦੁੱਧ ਵਾਲੀਆਂ ਹੁੰਦੀਆਂ। ਤੁਸੀਂ ਚਾਰੇ ਪਾਸਿਆਂ ਤੋਂ ਚੈੱਕ ਕਰ ਸਕਦੇ ਹੋ, ਬਰਾਬਰ ਆ ਤੇ ਉੱਪਰੋਂ ਰੀੜ੍ਹ ਦੀ ਹੱਡੀ ਬਿਲਕੁਲ ਸਿੱਧੀ ਤੇ ਆਰਡਰ ਦੀ ਕੁਆਲਿਟੀ ਬਹੁਤ ਜ਼ਿਆਦਾ ਚੰਗੀ ਤਿਆਰ ਕਰੀ ਹੈ ਬੈੜ ਨੇ। ਸਵੇਰੇ ਦਾ ਚਾਰ ਕਿਲੋ ਬੌਲਾ ਵੀ ਕੱਢਿਆ ਤੇ ਵੱਛੀ ਵੀ ਰਜਾਈ ਆ। ਤੁਸੀਂ ਨੇੜਿਓਂ ਚੈੱਕ ਕਰ ਲਓ, ਬਹੁਤ ਜ਼ਿਆਦਾ ਚੰਗੀ ਆ ਤੇ ਦੁੱਧ ਵਾਲੀ ਨਾੜ ਵੀ ਚੈੱਕ ਕਰ ਸਕਦੇ ਹੋ। ਥਣ ਕੁਆਲਿਟੀ ਇੱਕ ਨੰਬਰ ਆ, ਪੂਰਾ ਟੌਪ ਦਾ ਥਣ ਆ, ਇੱਕੋ ਜਿਹਾ ਤੇ ਹੱਥ ਦੀ ਚਵਾਈ ਆ, ਗੂਠਿਆਂ ਵਰਗੀਆਂ ਧਾਰਾਂ ਨੇ, ਜੇਰ ਦੀ ਗਾਰੰਟੀ ਆ, ਥਣਾਂ ਦੀ ਗਾਰੰਟੀ ਆ। ਆਪਣੇ ਘਰੇ ਆਪਦੇ ਸੂਈ ਆ, ਘਰੇਲੂ ਗਾਂ ਗੀ ਪੂਰੀ, ਕੋਈ ਐਦਾਂ ਨਹੀਂ ਵੀ ਇਹ ਚੱਲਦੀ ਫਿਰਦੀ ਦੀ ਆਈ ਹੋਈ ਆ, ਘਰੇਲੂ ਗਾਂ ਬਿਲਕੁਲ। ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ। ਚਾਰੂ ਬਹੁਤ ਜ਼ਿਆਦਾ ਆ ਖਾਣ ਪੀਣ ਨੂੰ, ਚਾਰੂ ਇੰਨੀ ਜ਼ਿਆਦਾ ਤੁਸੀਂ ਚੈੱਕ ਕਰ ਹੀ ਸਕਦੇ ਹੋ ਕਿਉਂਕਿ ਤਾਜ਼ੀ ਸੂਈ ਆ ਤੇ ਨਹੀਂ ਐ ਮੰਨ ਲਓ ਵੀ ਵਿੱਚ ਕੁੱਖਾਂ ਵੜ ਜਾਂਦੀਆਂ, ਪਸ਼ੂ ਦੇਖਣ ਜੋਗਾ ਨਹੀਂ ਰਹਿੰਦਾ ਇੱਕ ਦੋ ਦਿਨ। ਹੁਣ ਵੀ ਤੁਸੀਂ ਦੇਖ ਸਕਦੇ ਹੋ ਪੱਠੇ ਖਾਈ ਜਾਂਦੀ ਹੈ।
ਤੇ ਬਾਕੀ ਤੋਰ ਵਗੈਰਾ ਇੱਕ ਨੰਬਰ ਆ, ਕੋਈ ਐਦਾਂ ਨਹੀਂ ਹੈਗਾ ਵੀ ਤੋਰ ਵਗੈਰਾ ਨਹੀਂ ਚੰਗਾ ਹੋਣਾ, ਲੰਗ ਮਾਰਦੀ ਹੋਈ ਜਾਂ, ਉਹਦੀ ਆਪਣੀ ਗਾਰੰਟੀ ਆ। ਤੇ ਥਣ ਲੇਵੇ ਦੀ ਗਾਰੰਟੀ ਆ, ਜੇਰ ਦੀ। ਆਪਣੇ ਘਰੇ ਆਪਦੇ ਹੱਥੀਂ ਸੂਈ ਆ। ਸੂਆ ਇਹਦਾ ਮਿੰਟ ਪੰਜਾਂ ਦਸਾਂ ਦਾ ਸੂਆ ਹੋ ਗਿਆ, ਮਿੰਟ ਦੇ ਵਿੱਚ ਹੀ ਵੱਛੀ ਨੂੰ ਇਹਨੇ ਜਨਮ ਦੇਤਾ ਸੀ। ਇਹ ਨਹੀਂ ਵੀ ਕੋਈ ਦੁੱਖ ਤਕਲੀਫ ਆਈ ਹੋਈ ਆ। ਬੈੜ ਦੁੱਖ ਤਕਲੀਫ ਵਾਲਾ ਪਸ਼ੂ ਖਾਂਦਾ ਹੀ ਨਹੀਂ, ਆਪਾਂ ਨੂੰ ਪਤਾ ਦੋ ਚਾਰ ਦਿਨ ਪਸ਼ੂ ਦਾ ਮੂੰਹ ਹੀ ਨਹੀਂ ਦੱਸਦਾ। ਘਰੇਲੂ ਗਾਂ ਗੀ, ਵੀਹ ਕਿਲੋ ਇਹਨੇ ਬਲੂਨ ਨੇ ਦੁੱਧ ਦਿੱਤਾ ਹੋਇਆ, ਦੂਜਾ ਸੂਆ ਸੂਈ ਆ। ਤੇ ਇਸ ਵਾਰ ਜਿਹੜੀ ਦੁੱਧ ਦੀ ਉਮੀਦ ਆ ਵੀਹ ਤੋਂ ਪਲੱਸ ਆ, ਬਾਈ ਕਿਲੋ, ਤੇਈ ਕਿਲੋ, ਕਿਉਂਕਿ ਰੁੱਤ ਬਹੁਤ ਚੰਗੀ ਆ ਮੂਹਰੇ। ਪਸ਼ੂ ਖਾਣ ਪੀਣ ਨੂੰ ਖੁੱਲ੍ਹ ਜਾਂਦਾ ਇਹ ਰੁੱਤ ਚ ਆ ਕੇ, ਵਧੀਆ ਮੱਖੀ ਮੱਛਰ ਤੋਂ ਖੜਾ ਸੁੱਟ ਜਾਣਾ। ਤੇ ਜਿਹੜਾ ਇਹਦਾ ਵਾਜਬ ਰੇਟ ਆਪਾਂ ਪੈਂਹਠ ਹਜ਼ਾਰ ਰੁਪਈਆ ਰੱਖਿਆ, ਉਹਦੇ 'ਚ ਬਣਦਾ ਮਾਣ ਤਾਣ ਤੁਹਾਡਾ ਜ਼ਰੂਰ ਹੋਊਗਾ। ਤੇ ਜੇ ਕਿਸੇ ਵੀਰ ਨੂੰ ਇਹ ਬੈੜ ਪਸੰਦ ਆ ਤਾਂ ਆਪਣੇ ਨਾਲ ਪਚਾਨਵੇਂ ਨੌਂ ਦੋ ਦੋ ਚੁਹੱਤਰ ਪੰਜ ਸੌ ਇਕਹੱਤਰ ਤੇ ਕੰਟੈਕਟ ਕਰਕੇ ਇਹ ਬੈੜ ਆਪਣੇ ਤੋਂ ਤੁਸੀਂ ਖਰੀਦ ਸਕਦੇ ਹੋ। ਇੱਕ ਵਾਰੀ ਫੇਰ ਅਡਰ ਤੁਸੀਂ ਦੋਨੇ ਪਾਸਿਆਂ ਤੋਂ ਚੈੱਕ ਕਰ ਲਓ, ਬਰਾਬਰ ਅਡਰ ਆ ਚਾਰੇ ਪਾਸਿਆਂ ਨੂੰ। ਤੇ ਕੱਦ ਵਾਲੀ ਵਹਿੜ ਆ, ਪੂਰੀ ਛੋਟੀ ਨਹੀਂ ਹੈਗੀ, ਪੂਰੀ ਫੁੱਲ ਹਾਈਟ ਦੇ ਵਿੱਚ ਆ। ਤੇ ਅਡਰ ਕੁਆਲਿਟੀ ਬਹੁਤ ਜ਼ਿਆਦਾ ਸਾਫ਼ ਆ। ਜੇ ਕੋਈ ਵੀਰ ਘਰੇ ਰੱਖਣ ਵਾਲਾ ਚਾਹਵਾਨ ਆ ਤੇ ਘਰੇ ਰੱਖਣ ਵਾਲੇ ਨੂੰ ਕੋਈ ਮਾੜੀ ਨਹੀਂ ਹੈਗੀ। ਅਡਰ ਕੁਆਲਿਟੀ ਪੂਰੀ ਟੌਪ ਦੀ ਤਿਆਰ ਕਰੀ ਆ। ਬਾਕੀ ਸਵੇਰੇ ਚਾਰ ਕਿਲੋ ਬੌਲਾ ਵੀ ਇਹਦਾ ਕੱਢਿਆ ਹੋਇਆ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।